ਜਿੱਥੇ ਜੀ ਰੌਣਕ ਸਟੇਜ ਦੇ ਸਾਹਮਣੇ ਬੈਠੇ ਸਾਰੇ ਆਪਰਥੇ ਸੱਜਣ ਡੀਸੀ ਸਾਹਿਬ ਦਰਜਾ ਬਦਰ ਦਾ ਕੁਝ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਸਾਨੂੰ ਉਹ ਰੱਖਣਾ ਚਾਹਨਾ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ ਸਰਕਾਰ ਨੇ ਪੂਰੀ ਸਪੋਰਟ ਪੁਲਿਸ ਦੀ ਕੀਤੀ ਹੈ ਪੁਲਿਸ ਦੇ ਨਾਲ ਖੜੇ ਨੇ ਪੁਲਿਸ ਨੂੰ ਜਿਹੜੇ ਹੁਕਮ ਦਿੱਤੇ ਨੇ ਮਾਨਯੋਗ ਸੀਐਨ ਸਾਹਿਬ ਨੇ ਉਹ ਦੇਖੋ ਲਗਭਗ 2 ਮਹੀਨੇ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਤਾਕਤਵਰ ਮਹਿੰਮ ਜਿਹੜੀ ਆ ਪੰਜਾਬ ਸ਼ੁਰੂ ਕੀਤੀ ਗਈ ਇੱਕ ਬਹੁਤ ਵੱਡੀ ਲੜਾਈ ਜਿਹੜੀ ਆ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਅੰਦਰ ਉਹਦੀ ਸ਼ੁਰੂਆਤ ਹੋਈ ਬੇਸ਼ੱਕ ਪਿਛਲੇ 3 ਸਾਲਾਂ ਤੋਂ ਲਗਾਤਾਰ ਸਰਕਾਰ ਜਿਹੜੀ ਆ ਨਸ਼ਿਆਂ ਨੂੰ ਖਤਮ ਕਰਨ ਲਈ ਪੂਰਾ ਜ਼ੋਰ ਲਾ ਰਹੀ ਸੀ ਪਰ ਲੇਕਿਨ ਹੁਣ ਜਿਹੜਾ ਉਹ ਅੰਤਿਮ ਦੌਰ ਦੇ ਅੰਦਰ ਉਹ ਲੜਾਈ ਸ਼ਾਮਿਲ ਹੋਈ ਆ ਸੋ ਉਸ ਦੇ ਤਹਿਤ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਵਾਰਡ ਡਿਫੈਂਸ ਕਮੇਟੀਆਂ ਪਿੰਡਾਂ ਦੇ ਸਰਪੰਚ ਪੰਚ ਨੰਬਰਦਾਰ ਐਮਸੀ ਸਹਿਬਾਨ ਸਾਡੇ ਚੁਣੇ ਹੋਏ ਨਮਾਇਦੇ ਐਮਐਲਏ ਸਹਿਬਾਨ ਸਾਰੇ ਚੇਅਰਮੈਨ ਸਹਿਬਾਨ ਸਾਰੇ ਇਕਜੁੱਟ ਹੋ ਕੇ ਪ੍ਰਸ਼ਾਸਨ ਦੇ ਨਾਲ ਲੱਗੇ ਆ ਸਾਡੇ ਅਧਿਕਾਰੀ ਪੁਲਿਸ ਅਧਿਕਾਰੀ ਦੇ ਨਾਲ ਲੱਗੇ ਆ ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਹੋਵੇ ਅੱਜ ਉਸੇ ਲੜੀ ਦੇ ਤਹਿਤ ਪਟਿਆਲਾ ਚ ਅਸੀਂ ਜਿਹੜਾ ਜਿੰਨੇ ਸਾਡੇ ਵਲੰਟੀਅਰ ਨੇਗੇ ਜਿਹੜੇ ਬਲੇ ਡਿਫੈਂਸ ਕਮੇਟੀਆਂ ਨੇ ਕੀਆ ਜਾਂ ਵਾਰਡ ਡਿਫੈਂਸ ਕਮੇਟੀਆਂ ਨੇ ਕੀਆ ਉਹਨਾਂ ਸਾਰੇ ਮੈਂਬਰ ਸਾਹਿਬਾਨ ਨੂੰ ਅਸੀਂ ਸੋਚ ਕੋਣ ਲਈ ਪਹੁੰਚੇ ਆ ਤਾਂ ਕਿ ਉਹਨਾਂ ਨੂੰ ਹੋਰ ਲਾਭਮੰਦ ਕੀਤਾ ਜਾਵੇ ਕਿਉਂਕਿ ਅੱਜ ਜਿਹੜੀ ਨਸ਼ਿਆਂ ਦੇ ਵਿਰੋਧ ਮਹਿੰਮ ਆ ਪੰਜਾਬ ਦੇ ਅੰਦਰ ਉਹ ਇੱਕ ਲੋਕ ਲਹਿਰ ਬਣ ਚੁੱਕੀ ਆ ਅੱਜ ਆ ਬਹਾਰੇ ਲੋਕ ਜਿਹੜਾ ਉਹ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇਗੇ ਪੁਲਿਸ ਦਾ ਸਾਥ ਦੇ ਰਹੇ ਨੇਗੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਾਥ ਦੇ ਰਹੇ ਨੇਗੇ ਕਿਉਂਕਿ ਹਰ ਇੱਕ ਲੋਕ ਚਾਹੁੰਦਾਗਾ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਹੋਵੇ ਪੁਰਾਣੇ ਸਮਿਆਂ ਦੇ ਅੰਦਰ ਜਦੋਂ ਪੰਜਾਬ 'ਚ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਉਸ ਸਮੇਂ ਨਸ਼ਿਆਂ ਦੇ ਬੀਜ ਜਿਹੜੇ ਨੇ ਉਹ ਪੰਜਾਬ 'ਚ ਬੀਜੇ ਗਏ ਉਸ ਸਮੇਂ ਸਾਡੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੇ ਨਸ਼ਿਆਂ ਦੀ ਬੀ ਜੜੀ ਆ ਪੰਜਾਬ 'ਚ ਰੱਖੀ ਔਰ ਉਸ ਨੂੰ ਵਧਾ ਫਲਾ ਕੇ ਅੱਗੇ ਜਿਹੜਾ ਉਹਨੂੰ ਪਾਣੀ ਪਾਇਆ ਉਹ ਕਾਂਗਰਸ ਪਾਰਟੀ ਨੇ ਪਰ ਲੇਕਿਨ ਪੰਜਾਬ ਦੇ ਲੋਕਾਂ ਨੇ ਸਾਡੀ ਡਿਊਟੀ ਲਈ ਆ ਸਰਦਾਰ ਭਗਵੰਤ ਸਿੰਘ ਮਾਝੀ ਦੀ ਡਿਊਟੀ ਲਈ ਆ ਆਮ ਆਦਮੀ ਪਾਰਟੀ ਦੀ ਡਿਊਟੀ ਲਈ ਆ ਸਾਡੇ ਕੌਮੀ ਕਮਿਨਰ ਅਰਵਿੰਦ ਕੇਜਰੀਵਾੜੀ ਖੁਦ ਇਸ ਮਹਿਮ ਨੂੰ ਸਿੱਧਾ ਹੋ ਇਹਦੇ ਨਜ਼ਰ ਰੱਖੀ ਹੋਈ ਆ ਆਪ ਬਾਤ ਕਰਦੇ ਨੇ ਹਰ ਰੋਜ਼ ਦੀਆਂ ਮੀਟਿੰਗਾਂ ਦੇਖਦੇ ਨੇ ਕਿ ਕਿੱਥੇ ਕੀ ਪ੍ਰਬੰਧ ਹੋਣਾ ਚਾਹੀਦਾ ਉਹ ਕਰਦੇ ਤਾਂ ਕਿ ਪੰਜਾਬ ਜਿਹੜਾ ਦੇਸ਼ ਦਾ ਪਹਿਲਾ ਸੂਬਾ ਬਣੇ ਜਿਹੜਾ ਨਸ਼ਾ ਮੁਕਤ ਹੋਵੇ ਔਰ ਪੰਜਾਬ ਪਹਿਲਾ ਸੂਬਾ ਬਣੇ ਜਿਹਦੇ ਅੰਦਰ ਕੋਈ ਨਸ਼ਾ ਤਸਕਰ ਨਾ ਬਚੇ ਇਸੇ ਗੱਲ ਕਰਕੇ ਨਸ਼ਾ ਤਸਕਰਾਂ ਦੇ ਹੌਸਲੇ ਤੋੜੇ ਜਾ ਰਹੇ ਨੇ ਉਹਨਾਂ ਦੇ ਘਰ ਤੋੜੇ ਜਾ ਰਹੇਗੇ ਜਿਹੜੀ ਉਹਨਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਆ ਉਹਨੂੰ ਤੈਸ ਨੈਸ ਕੀਤਾ ਜਾ ਰਿਹਾ ਸੋ ਮੈਂ ਸਮਝਦਾ ਇੱਕ ਮਹਿਮ ਜਿਹੜੀ ਆ ਉਹ ਹੁਣ ਸਿਖਰਾਂ ਤੇ ਆ ਹੁਣ ਜਿਹੜਾ ਨਸ਼ਿਆ ਦਾ ਅੰਤ ਬਿਲਕੁਲ ਨੇੜੇ ਆਗਾ ਔਰ ਪੰਜਾਬ ਦੇ ਲੋਕਾਂ ਨੇ ਇਹ ਗੱਲ ਪੱਕੀ ਠਾਨ ਲਈ ਕਿ ਪੰਜਾਬ ਚ ਨਸ਼ੇ ਖਤਮ ਕਰਨੇ ਨੇ ਕਿਉਂਕਿ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਸੂਰਬੀਰ ਯੋद्धाਵਾਦੀ ਧਰਤੀ ਆ ਕਿੱਥੇ ਵੱਡੇ ਵੱਡੇ ਸੂਰਬੀਰ ਪੈਦਾ ਹੋਏ ਨੇ ਕਿ ਕਿੱਥੇ ਬਹੁਤ ਬਹੁਤ ਵੱਡੇ ਵੱਡੇ ਧਾਰਮਿਕ ਲੀਡਰ ਪੈਦਾ ਹੋਏ ਨੇ ਕਿ ਧਾਰਮਿਕ ਸਾਡੇ ਸੰਤ ਪੈਦਾ ਹੋਏ ਨੇ ਕਿ ਔਰ ਇਸ ਧਰਤੀ ਉੱਤੇ ਮੈਂ ਸਮਝਦਾ ਨਸ਼ਿਆਂ ਦਾ ਕੋਈ ਕੰਮ ਨਹੀਂ ਹੈਗਾ ਸੋ ਮੈਂ ਸਮਝਦਾ ਹੁਣ ਇਹ ਲੜਾਈ ਜਿਹੜੀ ਆ ਉਹ ਫੈਸਲਾ ਕੋਨ ਦੌਰ ਚ ਔਰ ਆਖਰੀ ਦੌਰ ਚ ਜਿਹੜੀ ਆ ਸ਼ਾਮਲ ਹੋ ਚੁੱਕੀ ਆ ਅਸੀਂ ਬੜੀ ਬੜੀ ਜਲਦੀ ਜਿਹੜਾ ਉਹਨਾਂ ਸੇ ਆਪ ਜਿੱਤ ਪ੍ਰਾਪਤ ਕਰਾਂਗੇ ਸਰ ਕੋਲਜ ਤੇ ਜਿਹੜੀ ਯੂਨੀਵਰਸਿਟੀਆਂ ਚ ਵੀ ਲੱਗਦਾ ਕੋਈ ਇਸ ਤਰ੍ਹਾਂ ਦੀ ਆਪ ਕਮੇਟੀ ਬੁਆਣੀ ਚਾਹੀਦੀ ਹੈ ਕਿਉਂਕਿ ਇੱਥੋਂ ਬਹੁਤ ਜ਼ਿਆਦਾ ਜਿਹੜਾ ਬਿਲਕੁਲ ਸਾਡਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਸਾਡੇ ਚ ਸਕੂਲ ਨੇ ਕਾਲਜ ਨੇ ਯੂਨੀਵਰਸਟੀਆਂ ਨੇ ਗਿਆ ਯਾਨੀ ਵਿਦਿਅਕ ادارے ਨੇਗੇ ਚਾਹੇ ਉਹ ਮੈਡੀਕਲ ਦੇ ਨੇ ਚਾਹੇ ਉਹ ਆਸਦੇ ਨੇ ਜਾਂ ਇਹ ਨਹੀਂ ਆ ਰਣੇਗੇ ਸਾਰੇ ਬੇਦਕ ਦੇਦਾਰਾਂ ਦੇ ਅੰਦਰ ਵੀ ਲੋਕ ਲਹਿਰ ਖੜੀ ਕੀਤੀ ਜਾ ਰਹੀ ਹੈ ਔਰ ਵੱਡੀਆਂ ਜਿਹੜੀਆਂ ਸ਼ਹਿਰਾਂ ਦੀਆਂ ਰੈਲੀਆਂ ਨੇਗੀਆਂ ਹੋਰ ਜਾਂ ਨੇਗੀਆਂ ਬੱਚੇ ਪਾਰਟਿਸਪੇਟ ਕਰ ਰਹੇ ਨੇ ਕਿ ਜਾ ਕੇ ਮੈਰਾਥਨ ਜਿਹੜੀਆਂ ਮੈਰਾਥਨ ਹੋਰ ਜਾਂ ਨੇਗੀਆਂ ਸ਼ਹਿਰਾਂ ਦੇ ਅੰਦਰ ਉਹਨਾਂ ਮੈਰਾਥਨ ਦੇ ਅੰਦਰ ਜਿਹੜਾ ਹੈਗਾ ਡਰੱਗ ਦੇ ਅਗੇਂਸਟ ਨਸ਼ਿਆਂ ਦੇ ਅਗੇਂਸਟ ਸਨੇਹਾ ਜਿਹੜਾ ਉਹ ਹਰ ਕਰ ਕਰ ਪਚਾਇਆ ਜਾ ਰਿਹਾ ਹੈ ਇਹ ਜਿਹੜੀ ਲੜਾਈ ਹੁੰਦੀ ਹੈ ਨਾ ਜੀ ਇਹ ਡਿਫਰੈਂਟ ਲੈਵਲ ਤੇ ਲੜੀ ਜਾਂਦੀ ਹੈ ਇੱਕ ਤਾਂ ਹੈਗਾ ਜਿਹੜੀ ਸਪਲਾਈ ਕੱਟ ਕਰਨੀ ਆ ਉਹਦੇ ਵਾਸਤੇ ਚੀਮਾ ਜੀ ਨੇ ਡਿਟੇਲ ਤੁਹਾਨੂੰ ਦੱਸਿਆ ਵੀ ਜਿਵੇਂ ਪੁਲਿਸ ਕਿੰਨਾ ਵਧੀਆ ਕੰਮ ਕਰਦੀ ਆ ਮਤਲਬ ਇੰਨਾ ਵਧੀਆ ਕੰਮ ਕਰ ਰਹੀ ਆ ਕਿ ਪਹਿਲਾਂ ਹੁਣ ਡਰੋਨ ਆਣੀਆਂ ਘਟ ਗਈਆਂ ਜੀ 70% ਜੇ ਕੋਈ ਗੇਰ ਜਾਂਦਾ ਕੋਈ ਚੱਕਣ ਨਹੀਂ ਜਾਂਦਾ ਉਹਨੂੰ ਪਤਾ ਕਿ ਸਾਡੇ ਪਿੱਛੇ ਪੰਜਾਬ ਪੁਲਿਸ ਖੜੀ ਆ ਤੇ ਪੰਜਾਬ 'ਚ ਜਿਹੜੇ ਨਸ਼ੇ ਆਣੇ ਸਪਲਾਈ ਆ ਉਹ ਹਟ ਗਈਤੀ ਆ ਦੂਜੇ ਪਾਸੇ ਹੈਗਾ ਇਹਦੀ ਜਿਹੜੀ ਡਿਮਾਂਡ ਰਿਡਕਸ਼ਨ ਆ ਉਦੇ ਵਾਸਤੇ ਜੋ ਸਾਡੇ ਨੈਸ਼ਨਲ ਕਮਿਸ਼ਨ ਅਰਵਿੰਦ ਕੇਜੀਵਾਲ ਭਗਵਾਂਤ ਮਾ ਜੀ ਨੇ ਜੋ ਮੇਰੀ ਡਿਊਟੀ ਲਾਈਸੈਂਸ ਚੇਚੇ ਤੌਰ ਦੇ ਉੱਤੇ ਕਿ ਆਪਾਂ ਨੂੰ ਮਤਲਬ ਇਹ ਨਾ ਹੋਵੇ ਕਿ ਸਾਡੇ ਕੋਲੇ ਨਸ਼ੇੜੀ ਆ ਜਣ ਤੇ ਸਾਡੇ ਕੋਲ ਇਲਾਜ ਕਰਨ ਲਈ ਬਿਸਤਰੇ ਨਾ ਹੋਣ ਜਾਂ ਗੋਲੀਆਂ ਨਾ ਹੋਣ ਉਹ ਪੂਰਾ ਬੰਦੋਬਸਤ ਕਰਕੇ ਜੋ ਪੁਲਿਸ ਨੇ ਕਿਹਾ ਸੀਗਾ ਪਹਿਲਾਂ ਸਾਡੇ ਕੋਲੇ 529 ਸੀ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਮੋਡਰਨਾਈਜ਼ ਕੀਤਾ ਉੱਤੇ ਸਾਰੇ ਜਿਹੜੇ ਕਾਉਂਸਲਰ ਹੈ ਹੋਸਪਿਟਲਿਟੀਆਂ ਦਿੱਤੀਆਂ ਉਸ ਤੋਂ ਅੱਗੇ ਜਾ ਕੇ ਅਸੀਂ ਜਿਹੜਾ ਹੁਣ ਅਗਲਾ ਉਸ ਤੋਂ ਅਗਲਾ ਜਿਹੜਾ ਸਟੈਪ ਸੀਗਾ ਜੀ ਜਿਹੜੇ ਸਾਡੇ ਕੋਲੇ ਡੀਡਿਕਸ਼ਨ ਦੇ ਬੈੱਡ ਸੀਗੇ ਉਹਨਾਂ ਦੀ ਗਿਣਤੀ ਪੰਜ ਵਧਾ ਕੇ ਮਤਲਬ ਤਿੰਨ ਗੁਣਾ ਕੀਤੀ ਗਈ ਆ 5000 ਤੋਂ ਬਾਅਦ ਸਾਡੇ ਕੋਲੇ ਬੈੱਡ ਜਿਹੜੇ ਆ ਉਹ ਤਿਆਰ ਹੈ ਔਰ ਜਿਹੜਾ ਬੰਦਾ ਵੀ ਆਂਦਾ ਉਹਦਾ ਬਹੁਤ ਵਧੀਆ 에ਅਰ ਕੰਡੀਸ਼ਨਡ ਹੈ ਜੀ ਖਾਣਾ ਬਹੁਤ ਵਧੀਆ ਮਿਲਦਾ ਤੁਸੀਂ ਇੱਕ ਵਾਰੀ ਜਾ ਕੇ ਦੇਖ ਕੇ ਆਓ ਜੀ ਉੱਥੇ ਬਦਾਮ ਤੱਕ ਮਿਲਦਿਆ ਜੀ ਲੋਕਾਂ ਨੂੰ ਏਅਰ ਕੰਡੀਸ਼ਨਰ ਹੈ ਔਰ ਡਾਕਟਰ ਉਹਨਾਂ ਦਾ ਕਾਉਂਸਲਿੰਗ ਕਰਦੇ ਆ ਯੋਗਾ ਕਰਾਇਆ ਜਾਂਦਾ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ 23 ਸੈਂਟਰਾਂ ਦੇ ਵਿੱਚ ਜਿਹੜਾ ਸਕਿੱਲ ਡਵੈਲਪਮੈਂਟ ਉਹਨੂੰ ਕਰਾ ਰਹੇ ਆ ਅਸੀਂ ਨਸ਼ਿਆਂ ਤੋਂ ਬੱਚਿਆਂ ਨੂੰ ਹਟਾ ਕੇ ਤੇ ਆਪਾਂ ਉਹਨੂੰ ਕੰਮ ਨਾਲ ਜੋੜਨਾ ਜੀ ਖੇਡਾਂ ਨਾਲ ਜੋੜਨਾ ਹੈ ਪੜ੍ਹਾਈ ਨਾਲ ਜੋੜਨਾ ਹੈ ਪਰਿਵਾਰਾਂ ਨਾਲ ਜੋੜਨਾ ਹੈ ਖੁਸ਼ੀਆਂ ਖੇਡਾਂ ਨਾਲ ਜੋੜਨਾ ਸੋ ਇੱਕ ਕੰਪਰੀਹੈਂਸਿਵ ਸੈਟ-ਅਪ ਦੀ ਆ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਸੀਂ ਉਹਦੇ ਤੇ ਹਾਰਮ ਰਿਡਕਸ਼ਨ ਕਰਨਾ ਜਿਹੜੇ ਟੀਕੇ ਲਾਂਦੇ ਉਹਨੂੰ ਇਮੀਡੀਏਟਲੀ ਟੀਕੇ ਬੰਦ ਕਰਾ ਕੇ ਉਹਦੇ ਨਾਲ ਕੀ ਹੋਏਗਾ ਕਿ ਔਰ ਉਸ ਤੋਂ ਸਵਾਇ ਜਿਹੜੇ ਗੋਲੀਆਂ ਹੋੜੀ ਵਾਲੀ ਛੜਾ ਕੇ ਉਹਨਾਂ ਨੂੰ ਕੰਮ ਨਾਲ ਜੋੜ ਦਾਂਗੇ ਜੇ ਉਹ ਟੀਕੇ ਨਹੀਂ ਲਾਣਗੇ ਤਾਂ ਮਤਲਬ ਐਚ ਆਈ ਵੀ ਐਡਜ਼ ਕਾਲੀ ਮਤਲਬ ਕਾਲਾ ਪੀਲੀ ਇਹਨਾਂ ਬਿਮਾਰੀਆਂ ਤੋਂ ਬਚਣਗੇ ਹਾਰਮ ਰਿਡਕਸ਼ਨ ਹੋਏਗਾ ਡੀ ਰਿਡਕਸ਼ਨ ਹੋਏਗੀ ਸਕਿਲ ਡਿਵੈਲਪਮੈਂਟ ਹੋਏਗੀ ਔਰ ਉਹਨਾਂ ਨੂੰ ਜ਼ਿੰਦਗੀ ਨਾਲ ਜੋੜਾਂਗੇ ਸੋ ਇੱਕ ਬਹੁਤ ਵਧੀਆ ਸੀ ਜਿਹੜੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਲੀ ਤੇ ਲੈ ਕੇ ਆਉਣ ਵਾਸਤੇ ਮੇਨ ਸਟ੍ਰੀਮ ਜਿਹਨੂੰ ਆਪਾਂ ਕਹਿੰਦੇ ਆ ਮੇਨ ਸਟ੍ਰੀਮ ਤੇ ਲੈ ਕੇ ਆਉਂਦਾ ਇੱਕ ਬਹੁਤ ਵਧੀਆ ਪਰਲਾ ਦਿੱਤਾ ਦੂਜੇ ਪਾਸੇ ਸਖਤ ਜਿਹੜਾ ਨਿਰਦੇਸ਼ ਦਿੱਤਾ ਜਿਹੜੇ ਨਸ਼ਾ ਵੇਚਣ ਵਾਲੇ ਆ ਉਹ ਬੋਲਸਦੇ ਮੈਨੂੰ ਡੰਡੇ ਖਾਣਗੇ ਭੱਜ ਗਿਆ ਕਿੱਥੇ ਜਾਣਗੇ ਜਾਂ ਜੇਲ੍ਹ ਵਿੱਚ ਜਾਣਗੇ ਜੀ ਜਾਂ ਕਿਸੇ ਹਸਪਤਾਲ ਚ ਪਏ ਹੋਣਗੇ ਜ਼ਖਮੀ ਹੋ ਕੇ ਤੇ ਜਾਂ ਪੰਜਾਬ ਤੋਂ ਬਾਹਰ ਭੱਜ ਜਾਣਗੇ ਉਹਨਾਂ ਵਾਸਤੇ ਰਸਤਾ ਇਹ ਹੀ ਆ ਵੀ ਇਹ ਰਸਤਾ ਛੱਡਣਾ ਪੈਣਾ ਤੁਹਾਨੂੰ ਇਹਦੇ ਤੇ ਤੁਸੀਂ ਚੱਲ ਨਹੀਂ ਸਕਦੇ ਇੱਧਰ ਖੂਹ ਆ ਖਾਈ ਆ ਉਧਰ ਉਚਾਈਆਂ ਆ ਗਈਆਂ ਉਧਰ ਖੁਸ਼ੀਆਂ ਖੜਿਆ ਚੋਇਸ ਤੁਹਾਡੀ ਹੈ ਗੈਸਿਕ ਸਵਾਲ ਹੈ ਜਦੋਂ ਅਸੀਂ ਪ੍ਰੈਸ ਕਾਨਫਰੈਂਸ ਕੰਡ ਕਰਦੇ ਹਾਂ ਐਸਐਸਪੀ ਸਾਹਿਬੀ ਤਾਂ ਹਮੇਸ਼ਾ ਇਹੀ ਸਾਹਮਣੇ ਆਉਂਦਾ ਹੈ ਕਿ ਯੂਪੀ ਤੋਂ ਮਾਲ ਆਇਆ ਸੀ ਪੰਜਾਬ ਦੀ ਵਿੱਚ ਪੇchnਾ ਸੀ ਅਗਰ ਮੈਂ ਉਧਰਲੀ ਗੱਲ ਕਰਾਂਗਾ ਬਾਰਡਰ ਦੀ ਤਾਂ ਦੂਜੇ ਪਾਸੇ ਕਿਹਾ ਜਾਂਦਾ ਕਿ ਜ ਖੜ ਪਾਉਣ ਲਈ ਕੀਦਾਂ ਦੇ ਉਪਰਾਲੇ ਕੀਤੇ ਜਾਣਗੇ ਦੇਖੋ ਤੁਹਾਡਾ ਕੁਐਸਚਨ ਬਹੁਤ ਐਮ ਹੈ ਬੜੇ ਦੁੱਖ ਦੀ ਗੱਲ ਹੈ ਜੀ ਪਾਕਿਸਤਾਨ ਤੋਂ ਆਂਦਾ ਆਪਾਂ ਕਹਿੰਨੇ ਕਿ ਦੁਸ਼ਮਣ ਦੇਸ਼ ਆ ਸਾਡਾ ਸਾਡਾ ਭਲਾ ਨਹੀਂ ਚਾਹੁੰਦਾ ਉਹ ਪਰ ਜਿਹੜੀ ਗੱਲ ਤੁਸੀਂ ਕਹੀ ਹੈ ਨਾ ਜੀ ਉਹ ਚਾਹੇ ਤੁਹਾਡੇ ਗੁਜਰਾਤ ਦੀ ਪੋਰਟ ਹੈ ਚਾਹੇ ਮਹਾਰਾਸ਼ਟਰ ਦੀ ਪੋਰਟ ਹੈ ਉੱਥੇ ਮਤਲਬ ਇੱਥੇ ਇੱਥੇ ਗ੍ਰਾਮਾਂ ਚ ਕਿਲੋਆ ਜਾਂਦਾ ਉੱਥੇ ਕੰਟਰਲਾ ਜਾਂਦਾ ਹੈ ਉਹਦੀ ਵੀ ਡੈਸਟੀਨੇਸ਼ਨ ਪੰਜਾਬ ਹੈ ਔਰ ਰਸਤੇ ਦੇ ਵਿੱਚ ਜਿਹੜੀਆਂ ਡਬਲ ਇੰਜਨ ਸਰਕਾਰਾਂ ਹੈਗੀਆਂ ਇਹ ਇਹ ਵੀ ਅਸੀਂ ਜਿਹੜਾ ਇਸ਼ੂ ਹੈ ਇਹ ਹਾਈਲਾਈਟ ਹੋਇਆ ਹੈ ਤੁਹਾਡੇ ਜਿਹੜਾ ਸਵਾਲ ਦੇ ਨਾਲ ਵੀ ਉਹਨਾਂ ਦਾ ਵੀ ਫਰਜ਼ ਹੈ ਕਿ ਦੇਸ਼ ਦੇ ਵਿੱਚ ਵੀ ਜਿਹੜਾ ਹੈਗਾ ਉਹ ਨਸ਼ਾ ਨਹੀਂ ਆਣਾ ਚਾਹੀਦਾ